ਸਾਧ ਸੰਗਤ ਜੀ, ਮਾਤਾ ਸਵਰਨ ਕੌਰ ਨੇ ਆਪਣੇ ਮੁਖ ਦੇ ਵਿੱਚੋਂ ਆਪਣੇ ਬੱਚਿਆਂ ਨੂੰ ਬਾਬਾ ਕੁਲਵਿੰਦਰ ਸਿੰਘ ਅਤੇ ਸੁਰਜੀਤ ਸਿੰਘ ਨੂੰ ਇੱਥੇ ਬਿਠਾ ਕੇ ਨਾ ਇੱਕ ਸ਼ਬਦ ਸੁਣਾਉਂਦੇ ਸੀ ਛੋਟੇ ਹੁੰਦੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਮਾਤਾ ਸਵਰਨ ਕੌਰ ਨਾ ਇੱਥੇ ਆਪਣੇ ਬੱਚਿਆਂ ਨੂੰ ਬਿਠਾ ਕੇ ਚੰਗੀ ਸਿੱਖਿਆ ਦੇਣੀ, ਬੱਚਿਓ ਨਸ਼ਾ ਪੱਤਾ ਨਹੀਂ ਖਾਣਾ, ਰੱਬ ਦਾ ਰੰਗ ਲੱਗ ਜਾਵੇ ਸਾਧ ਸੰਗਤ ਜੀ ਬੜਾ ਵਧੀਆ ਹੁੰਦਾ ਹੈ। ਤੇ ਇੱਕ ਮੁਖ ਦੇ ਵਿੱਚੋਂ ਸ਼ਬਦ ਗਾਣਾ ਤੇ ਮੇਰੀਆਂ ਸਾਰੀਆਂ ਭੈਣਾਂ ਨੇ ਨਾਲ ਬੋਲ ਕੇ ਨਾ ਸਭ ਨੇ ਉਹ ਮਾਤਾ ਨੇ ਜਿਹੜੇ ਮੁਖ ਦੇ ਵਿੱਚੋਂ ਸ਼ਬਦ ਗਾਏ ਸੀ ਨਾ, ਉਹ ਮੈਂ ਆਪ ਜੀ ਨੂੰ ਸੁਣਾਉਣ ਵਾਸਤੇ ਆਇਆ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਤੇ ਮਾਤਾ ਜੀ ਨੇ ਆਪਣੇ ਬੱਚਿਆਂ ਨੂੰ ਕੀ ਕਹਿਣਾ? ਜੱਗ ਵਾਲਾ ਮੇਲਾ ਇੱਥੇ ਕੋਈ ਕੋਈ ਵੇਖਦਾ, ਜੱਗ ਵਾਲਾ ਮੇਲਾ ਇੱਥੇ ਕੋਈ ਕੋਈ ਵੇਖਦਾ। ਰਾਤ ਸੌਂ ਕੇ ਲੰਘੀ, ਉਹ ਪਤਾ ਨਹੀਂ ਸਵੇਰ ਦਾ। ਜੱਗ ਵਾਲਾ ਮੇਲਾ ਇੱਥੇ ਕੋਈ ਕੋਈ ਵੇਖਦਾ।
ਜੀ ਰਾਤ ਸੌਂ ਕੇ ਲੰਘੀ ਇੱਥੇ, ਪਤਾ ਨਹੀਂ ਸਵੇਰ ਦਾ। ਰਾਤ ਸੌਂ ਕੇ ਲੰਘੀ ਇੱਥੇ, ਪਤਾ ਨਹੀਂ ਸਵੇਰ ਦਾ।